ਹਾਂਜੀ ਕਿਸਾਨ ਵੀਰੋ, ਕਣਕ ਦਾ ਪਹਿਲਾ ਪਾਣੀ ਦੇ ਨਾਲ ਝਾੜ ਦਾ ਬਹੁਤ ਸਿੱਧਾ ਸੰਬੰਧ ਹੁੰਦਾ। ਤਕਰੀਬਨ ਦੇਖੀਏ ਤਾਂ ਤੀਹ ਚਾਲੀ ਪਰਸੈਂਟ ਜਿਹੜਾ ਕਿ ਝਾੜ ਆਪਣਾ ਘਟ ਸਕਦਾ ਜੇ ਆਪਾਂ ਆਪਾਂ ਆਪਣੀ ਕਣਕ ਨੂੰ ਸਹੀ ਦਿਨਾਂ ਤੇ ਆਪਾਂ ਪਾਣੀ ਨਹੀਂ ਲਾਉਂਦੇ। ਤੇ ਇਸ ਦੇ ਪਿੱਛੇ ਕਿਸਾਨ ਵੀਰੋ ਕਾਰਨ ਕੀ ਹੁੰਦਾ, ਕਿਉਂ ਇੰਨਾ ਜ਼ਰੂਰੀ ਹੁੰਦਾ ਕਿ ਆਪਾਂ ਜਿਹੜਾ ਪਹਿਲਾ ਪਾਣੀ ਇੰਨਾ ਮਹੱਤਵ ਹੁੰਦਾ? ਜਿਵੇਂ ਤੁਸੀਂ ਆਹ ਕਣਕ ਦਾ ਬੂਟਾ ਦੇਖ ਰਹੇ ਹੋ, ਇਹ ਜਿਹੜੀਆਂ ਆਪਣੀਆਂ ਕੱਚੀਆਂ ਜੜ੍ਹਾਂ ਹੁੰਦੀਆਂ ਨੇ, ਜਿਹੜੀਆਂ ਕਿ ਆਪਣੇ ਬੀਜ ਤੋਂ ਪੈਦਾ ਹੁੰਦੀਆਂ ਨੇ, ਇਹ ਤਕਰੀਬਨ ਆਪਣਾ ਵੀਹ ਪੱਚੀ ਦਿਨਾਂ ਤੋਂ ਪਿੱਛੋਂ ਜਿਹੜਾ ਕਿ ਆਪਣਾ ਮਰਨਾ ਸ਼ੁਰੂ ਹੋ ਜਾਂਦੀਆਂ ਨੇ, ਕੰਮ ਕਰਨਾ ਛੱਡ ਜਾਂਦੀਆਂ ਨੇ। ਤੇ ਉਸ ਤੋਂ ਬਾਅਦ ਫਿਰ ਆਪਣੀਆਂ ਜਿਹੜੀਆਂ ਪੱਕੀਆਂ ਜੜ੍ਹਾਂ ਨਿਕਲਦੀਆਂ ਨੇ, ਜਿਹਨੂੰ ਆਪਾਂ ਕਰਾਊਨ ਰੂਟਸ ਕਹਿੰਦੇ ਹਾਂ। ਜਿਵੇਂ ਤੁਸੀਂ ਆਹ ਦੇਖ ਰਹੇ ਹੋ, ਇਹ ਆਪਣੀਆਂ ਕਰਾਊਨ ਰੂਟਸ ਨੇ। ਤੇ ਜਦੋਂ ਇਹ ਨਿਕਲਦੀਆਂ ਨੇ, ਉਦੋਂ ਆਪਣੀ ਕਣਕ ਦੀ ਫਸਲ ਨੂੰ ਫਿਰ ਨਮੀ ਦੀ ਜ਼ਰੂਰਤ ਹੁੰਦੀ ਏ। ਤੇ ਜਿੰਨੀ ਡਿਵੈਲਪਮੈਂਟ ਇਹਨਾਂ ਦੀ ਵਧੀਆ ਤਰੀਕੇ ਨਾਲ ਹੋਵੇਗੀ, ਜਿੰਨਾ ਫਟਾਰਾ ਇਹ ਕਰਨਗੀਆਂ, ਓਨਾ ਹੀ ਜਿਹੜਾ ਕਿ ਆਪਣੀ ਕਣਕ ਵਧੀਆ ਫਟਾਰ ਕਰਦੀ ਹੈ। ਜੇਕਰ ਆਪਣਾ ਕਣਕ ਵਧੀਆ ਫਟਾਰ ਕਰਦੀ ਹੈ ਤਾਂ ਜਿਹੜਾ ਕਿ ਆਪਣਾ ਅੱਗੇ ਜਾ ਕੇ ਝਾੜ ਵੀ ਆਪਾਂ ਨੂੰ ਦੇਖਣ ਨੂੰ ਬਹੁਤ ਵਧੀਆ ਮਿਲਦਾ। ਜੇ ਆਪਾਂ ਪਾਣੀ ਜ਼ਿਆਦਾ ਅਗੇਤਾ ਲਾ ਦਿੰਦੇ ਹਾਂ, ਫਿਰ ਵੀ ਜਿਹੜੀ ਇਹਨਾਂ ਦਾ ਫਟਾਰਾ ਵਧੀਆ ਤਰੀਕੇ ਨਾਲ ਨਹੀਂ ਹੁੰਦਾ, ਵਧੀਆ ਡਿਵੈਲਪਮੈਂਟ ਨਹੀਂ ਹੁੰਦੀ, ਜਾਂ ਪਾਣੀ ਜਿਹੜਾ ਆਪਾਂ ਪਛੇਤਾ ਕਰ ਦਿੰਦੇ ਹਾਂ, ਫਿਰ ਵੀ ਜਿਹੜਾ ਕਿ ਇਹਨਾਂ ਦੀ ਡਿਵੈਲਪਮੈਂਟ ਵਧੀਆ ਤਰੀਕੇ ਨਾਲ ਨਹੀਂ ਹੁੰਦੀ। ਜਿੰਨੀਆਂ ਡਿਵੈਲ ਜਿੰਨੇ ਵਧੀਆ ਤਰੀਕੇ ਨਾਲ ਡਿਵੈਲਪਮੈਂਟ ਇਸ ਦੀ ਇਹ ਇਹਨਾਂ ਜੜ੍ਹਾਂ ਦੀ ਹੋਵੇਗੀ, ਓਨਾ ਹੀ ਜਿਹੜਾ ਆਪਣਾ ਕਣਕ ਦਾ ਫਟਾਰਾ ਵਧੀਆ ਹੋਵੇਗਾ, ਕਣਕ ਆਪਣੀ ਦਬਦੀ ਨਹੀਂ ਤੇ ਅੱਗੇ ਜਾ ਕੇ ਆਪਾਂ ਨੂੰ ਝਾੜ ਵੀ ਵਧੀਆ ਦੇਖਣ ਨੂੰ ਮਿਲ ਸਕਦਾ।